ਪੰਜਾਬ ਦੇ ਕਈ ਪਿੰਡਾਂ 'ਚ ਲੋਕਾਂ ਨੇ ਤਿਆਰੀਆਂ ਕਰ ਲਈਆਂ ਸੀ, ਆਪਣੇ ਵਿਰੋਧੀ ਵੀ ਮਨਾ ਸਮਝਾ ਲਏ ਸੀ, ਹੈਂ, ਖਾਣ ਪੀਣ ਵਾਲਾ ਦੌਰ ਵੀ ਚਲਾ ਲਿਆ ਸੀ ਕਈਆਂ ਨੇ ਤਾਂ ਕਿ ਲੈ ਵੀ ਆਪਾਂ ਜ਼ਿਲ੍ਹਾ ਪ੍ਰੀਸ਼ਦ ਲੜਨੀ ਆ, ਆਪਾਂ ਬਲਾਕ ਸੰਮਤੀ ਲੜਨੀ ਆ। ਆ 5 ਅਕਤੂਬਰ ਨੂੰ ਸੀ ਚੋਣ, 10-11 ਦਿਨ ਨੇ। ਨਹੀਂ ਜਨਾਬ, ਹੁਣ ਨਹੀਂ ਹੈ। ਹੁਣ ਇਹ ਚੋਣ ਜਾ ਕੇ 5 ਦਸੰਬਰ ਨੂੰ ਹੋਏਗੀ। ਕਹਿੰਦੇ ਜੀ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚੋਣਾਂ ਅੱਗੇ ਪਾਤੀਆਂ। ਬਈ ਹੁਣ ਜਦੋਂ 8 ਦਿਨ ਰਹਿ ਗਏ, 10 ਦਿਨ ਰਹਿ ਗਏ, ਤਦ ਚੇਤੇ ਆਇਆ? ਹੜ੍ਹ ਤਾਂ ਪੰਜਾਬ 'ਚ ਅਗਸਤ ਮਹੀਨੇ ਦੇ ਆਏ ਹੋਏ ਨੇ ਤੇ ਤੁਹਾਨੂੰ ਜਦੇ ਅੰਦਾਜ਼ਾ ਹੋ ਜਾਣਾ ਚਾਹੀਦਾ ਸੀ ਕਿ ਇਹ ਮਸਲਾ ਬੜਾ ਬਣ ਰਿਹਾ। 2 ਦਿਨ 3 ਦਿਨਾਂ ਬਾਅਦ ਤੁਰੰਤ ਨੋਟੀਫਿਕੇਸ਼ਨ ਕੀਤਾ ਜਾ ਸਕਦਾ ਸੀ, ਜਾਂ ਹੁਣ ਫਿਰ ਬਾਕੀ ਥਾਵਾਂ ਤੇ ਕਰਾ ਲੈਂਦੇ, ਓਨਾ ਖੇਤਰ ਛੱਡ ਲੈਂਦੇ। ਇਹ ਤਰੀਕਾ ਕੀ ਹੈ? ਪਹਿਲਾਂ ਤਾਂ ਪਹਿਲਾਂ ਹੀ ਇਹ ਚੋਣਾਂ ਸਮੇਂ ਤੇ ਨਹੀਂ। ਪੰਚਾਇਤੀ ਚੋਣਾਂ ਦੇ ਮਾਮਲੇ 'ਚ ਪਹਿਲਾਂ ਸਰਕਾਰ ਘਿਰੀ, ਸਮੇਂ ਤੋਂ ਪਹਿਲਾਂ ਹੀ ਭੰਗ ਕਰਕੇ ਪੰਗਾ ਲਿਆ, ਫਿਰ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਨੂੰ ਟੰਗਣਾ ਪਿਆ ਤੇ ਉਸ ਤੋਂ ਬਾਅਦ ਫਿਰ ਜਦੋਂ ਕਰਾਈਆਂ, ਉਹ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਵਾਲੀਆਂ ਫਸ ਗਈਆਂ। ਬਾਰ-ਬਾਰ ਅਦਾਲਤਾਂ 'ਚ ਰਿਟ ਪੈਂਦੀ ਆ, ਪਟੀਸ਼ਨ ਪੈਂਦੀ ਆ, ਸੁਣਵਾਈ ਹੁੰਦੀ ਆ, ਝਾੜਾਂ ਖਾਂਦੇ ਨੇ, ਉੱਥੇ ਦਾਅਵੇ ਵਾਅਦੇ ਕਰਦੇ ਨੇ। ਮਤਲਬ 2 ਸਾਲ ਲਗਭਗ ਉੱਪਰ ਬੀਤ ਚੁੱਕੇ ਨੇ। ਤੁਸੀਂ ਅਦਾਲਤ ਦੇ ਵਿੱਚ ਵਾਅਦਾ ਕੀਤਾ ਕਿ 31 ਮਈ ਤੱਕ ਚੋਣਾਂ ਕਰਾ ਦਿਆਂਗੇ, ਨਹੀਂ ਹੋਈਆਂ। ਤੁਸੀਂ ਅਗਸਤ ਤੱਕ ਦੀ ਗੱਲ ਕਹੀ ਤੇ ਤੁਸੀਂ ਫਿਰ ਬਹਾਨਾ ਕੀ ਘੜਿਆ ਕਿ ਜੀ ਉਹ ਬਲਾਕ ਬਦਲਣੇ ਪੈ ਗਏ ਜੀ ਸਾਨੂੰ। ਬਲਾਕਾਂ ਦੀ ਗਿਣਤੀ ਓਨੀ ਹੋਆ। ਪੰਜਾਬ 'ਚ 23 ਜ਼ਿਲ੍ਹਾ ਪ੍ਰੀਸ਼ਦ ਤੇ 154 ਦੇ ਕਰੀਬ ਜਿਹੜੇ ਬਲਾਕ ਨੇ, ਪਰ ਬਲਾਕਾਂ ਦੇ ਨਾਮ ਬਦਲ ਗਏ, ਏਰੀਆ ਬਦਲ ਗਿਆ ਕਈ ਥਾਵਾਂ ਤੇ। ਹੁਣ ਉੱਥੇ ਰਿੜਕਾ ਬਲਾਕ ਦੂਸਰੇ ਹਲਕੇ 'ਚ ਚਲਾ ਗਿਆ ਹੈ ਤੇ ਉਹਦਾ ਰਿਕਾਰਡ ਕਿਸੇ ਦੂਏ ਹਲਕੇ 'ਚ ਰਹਿ ਗਿਆ ਹੈ, ਕਿਸੇ ਹੋਰ ਬੀਡੀਪੀਓ ਕੋਲ ਹੈ, ਉਹ ਉਧਰ ਦੂਏ ਥਾਂ ਹੈ, ਹਿਸਾਬ ਕਿਤਾਬ ਹੀ ਨਹੀਂ ਸੈੱਟ ਹੋਣਾ, ਜਾਂ ਨੂੰ ਸਮਾਂ ਲੰਘ ਜਾਣਾ ਤੁਹਾਡਾ। ਚਾਹੇ ਚੋਣਾਂ ਕਰਾ ਵੀ ਲਓ ਤਾਂ ਵੀ ਨਹੀਂ ਸਮਤਲ ਹੋਣਾ ਇਹ ਸਾਰਾ ਕੁਝ। ਹੁਣ ਇਸ ਬਹਾਨੇ ਚੋਣਾਂ ਫਿਰ ਅੱਗੇ ਲੈ ਗਏ। ਫਿਰ ਮਾਨਯੋਗ ਅਦਾਲਤ ਤੋਂ ਦੱਸਤਾ ਜੀ ਕਿ ਨਹੀਂ ਜੀ, ਅਸੀਂ ਤਾਂ ਬਸ ਹੁਣ ਅਕਤੂਬਰ ਚ ਕਰਾਣੇ ਆ। ਦੇਖੋ ਜੀ, ਨੋਟੀਫਿਕੇਸ਼ਨ ਕਰਤਾ ਪੇਂਡੂ ਵਿਕਾਸ ਵਿਭਾਗ ਨੇ ਜੀ, ਪੰਚਾਇਤ ਤੇ ਪੇਂਡੂ ਵਿਕਾਸ ਵਿਭਾਗ ਵੱਲੋਂ ਜੀ ਨੋਟੀਫਿਕੇਸ਼ਨ ਹੋ ਗਿਆ ਜੀ, ਆ ਚੱਕੋ। 5 ਸਤੰਬਰ ਦੇ ਲਈ, 5 ਅਕਤੂਬਰ ਦੇ ਲਈ ਤੈਅ ਕਰ ਲਈਆਂ। ਫਿਰ ਹੜ੍ਹ ਆਏ, ਤੁਸੀਂ ਹੜ੍ਹਾਂ ਨੂੰ ਧਿਆਨ 'ਚ ਰੱਖਦਿਆਂ ਵੀ ਗੌਰ ਨਹੀਂ ਕੀਤਾ ਕਿ ਸੰਭਵ ਨਹੀਂ ਹੈਗਾ, ਸਮਾਂ ਰਹਿੰਦਿਆਂ ਨੂੰ ਅਗਾਂਹ ਲੈ ਜਾਈਏ। ਤੁਸੀਂ ਉਹਦੇ ਉੱਤੇ ਚਾਰਾਜੋਈ ਨਹੀਂ ਕੀਤੀ ਤੇ ਹੁਣ ਤੁਸੀਂ 5 ਦਸੰਬਰ ਲਿਆਏ। ਅਜੇ ਵੀ ਲੋਕ ਕਹਿੰਦੇ ਯਕੀਨ ਨਹੀਂ ਇਹਨਾਂ ਤੇ, ਕੀ ਮਾਹੌਲ ਸੁਖਾਵਾਂ ਨਹੀਂ ਹੈ?
ਪੰਚਾਇਤਾਂ 'ਚ ਤਾਂ ਜੋ ਜ਼ੋਰ ਅਜ਼ਮਾਇਸ਼ ਚੱਲ ਗਈ, ਉਹ ਹੁਣ ਚੱਲਦੀ ਨਹੀਂ ਦਿਖਦੀ, ਜਾਂ ਉਹ ਧੱਕਾ ਵਧੀਕੀ ਦੇ ਲਈ ਕੋਈ ਫਾਰਮੂਲਾ ਤਿਆਰ ਕੀਤਾ ਜਾ ਰਿਹਾ, ਕਿਉਂਕਿ ਡਰ ਹੈ ਇੱਕ ਪਾਸੇ ਤਰਨਤਾਰਨ ਵਾਲੀ ਜਿਮਨੀ ਚੋਣ, ਦੂਏ ਪਾਸੇ ਆ ਪੰਚਾਇਤ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ। ਇਹਨਾਂ ਚੋਂ ਇੱਕ ਵੀ ਚੋਣ 'ਚ ਸਰਕਾਰ ਪਛੜੀ ਤਾਂ 2027 ਦੇ ਲਈ ਪ੍ਰੋਪੇਗੈਂਡਾ ਸ਼ੁਰੂ। ਸੋ ਇਸ ਲਈ ਕਿਤੇ ਵੀ ਅਜਿਹਾ ਸੁਨੇਹਾ ਨਹੀਂ ਦੇਣਾ ਚਾਹੁੰਦੇ, ਇਸ ਲਈ ਦੁਵਿਧਾ 'ਚ ਨੇ ਕਿ ਡੰਗ ਟਪਾਈਏ, ਗਾਲਾਂ ਗੁਲਾਂ ਅਦਾਲਤਾਂ 'ਚ ਖਾਣੀਆਂ ਖਾ ਲਈਏ, ਪਰ ਜਨਾਬ ਤਰਨਤਾਰਨ ਵਾਲੀ ਜਿਮਨੀ ਚੋਣ ਤਾਂ ਆ ਗਈ, ਉਹਦੇ ਲਈ ਵੀ ਤਿਆਰ ਰਹੋ। ਖੇਤਰ ਉਹ ਹੈ ਜਿੱਧਰ ਵੱਖਰੀ ਹਵਾ ਵੀ ਵਗ ਲਈ ਤੇ ਜਿਹੜੇ ਹੁਣ ਤਪੇ ਹੋਏ ਵੀ ਨੇ ਇਸ ਸਥਿਤੀ ਦੇ ਵਿੱਚ, ਜਿਹੋ ਜਿਹੀ ਹੜ੍ਹਾਂ 'ਚ ਸਰਕਾਰ ਨੇ ਆਪਣੇ ਰੋਲ ਨਿਭਾਇਆ। ਸੋ ਇਸ ਲਈ ਉੱਥੇ ਪਤਾ ਨਹੀਂ ਕੀ ਹੋਣਾ, ਪਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੁਣ ਇੱਕ ਵਾਰ ਫਿਰ 2 ਮਹੀਨੇ ਲਈ ਅੱਗੇ ਪੈ ਗਈਆਂ। ਹੁਣ ਦੇਖਦੇ ਹਾਂ ਜੀ 5 ਦਸੰਬਰ ਨੂੰ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ।